ਉਹ ਉਹ ਬਈ ਆਹੀ ਆਹ ਬੈੱਡ ਭਾਲਦੀ ਮੇਰੀ ਪੜਦਾਦੀ ਪੂਰੀ ਹੋ ਗਈ, ਆਖਰੀ ਇੱਛਾ ਸੀ। ਮੈਂ ਤਾਂ ਬਈ ਸਾਰੇ ਪਾਸੇ ਜਾ ਆਇਆ, ਦਿੱਲੀ, ਅੰਮ੍ਰਿਤਸਰ, ਕਿਤੇ ਨਹੀਂ ਬੈੱਡ ਮਿਲਿਆ। ਬਈ ਵਿਕਿਆ ਤਾਂ ਨਹੀਂ ਹਲੇ ਇਹ?
ਬਈ ਇਹ ਤਾਂ ਆਰਡਰ ਤੇ ਬਣਿਆ ਹੋਇਆ ਹੈਗਾ, ਵਿਕਿਆ ਹੋਇਆ। ਇਹ ਤਾਂ ਆਸਟ੍ਰੇਲੀਆ ਜਾਣਾਗਾ, ਪਰਥ ਜਾਣਾਗਾ।
ਲੱਗਦਾ ਮੇਰੀ ਵੀ ਨਹੀਂ ਇੱਛਾ ਪੂਰੀ ਹੋਣੀ।
ਉਹ ਨਹੀਂ ਨਹੀਂ, ਤੇਰੀ ਤਾਂ ਇੱਛਾ ਪੂਰੀ ਕਰਾਂਗੇ। ਇਹਦਾ ਰੇਟ ਕੋਈ ਇੰਨਾ ਜ਼ਿਆਦਾ ਨਹੀਂ ਹੈਗਾ, ਰੇਟ ਤਾਂ ਹਿਸਾਬ 'ਚ ਹੀ ਹੈ। ਜੇ ਹਾਂ, ਬਾਕੀ ਇਹ 'ਚ
ਅੱਛਾ ਬਈ ਲੱਖ ਕੁ ਰੁਪਏ ਤੱਕ ਤਾਂ ਦੇ ਦੋਗੇ?
ਹਾਂ, ਲੱਖ ਦਾ ਜੇ ਤੂੰ ਕੋਈ ਗੱਲ ਨਹੀਂ, ਲੱਖ ਰੁਪਏ ਦੇਂਗਾ ਦੇ ਦਾਂਗੇ। ਉਹ ਪਰ ਇਹ ਹੈਗਾ ਬੈੱਡ ਸੱਠ ਹਜ਼ਾਰ ਰੁਪਏ ਦਾ ਹੀ ਹੈ।
ਸੱਠ ਹਜ਼ਾਰ ਦਾ ਬਈ।
ਹਾਂ,
ਤੇ ਆਹ ਬਈ ਜਿਹੜੇ ਆਪਾਂ ਲਾਏ ਹੋਏ ਆ, ਕੋਕੇ ਲਾਏ ਹੋਏ ਆ, ਇਹ ਕਾਹਦੇ ਬਣੇ ਹੋਏ ਨੇ?
ਇਹ ਸਾਰਾ ਪਿੱਤਲ ਲੱਗਿਆ ਹੋਇਆ ਹੈਗਾ, ਓਰੀਜਨਲ ਸਾਰਾ ਪਿੱਤਲ ਲੱਗਿਆ ਹੋਇਆ ਹੈਗਾ।
ਅੱਛਾ ਬਈ ਹੋਰ ਕੀ ਕੀ ਕੁਆਲਿਟੀ ਹੈ ਬੈੱਡ?
ਇਹ ਜਿਹੜਾ ਸਾਰਾ ਵਰਕ ਕੀਤਾ ਹੋਇਆ ਹੈਗਾ, ਸਾਰਾ ਟੀਕ ਦਾ, ਸਾਗਵਾਨ ਦਾ ਵਰਕ ਕੀਤਾ ਹੋਇਆ ਹੈਗਾ।
ਅੱਛਾ ਜੀ।
ਆਪਾਂ ਸ਼ੀਸ਼ਮ ਦਾ ਵੀ ਲੈ ਸਕਦੇ ਹਾਂ, ਇਹ ਟਾਹਲੀ ਦੇ ਵਿੱਚ ਵੀ ਲੈ ਸਕਦੇ ਹਾਂ। ਸਾਰਾ ਬੈੱਡ ਇਹ ਸਾਰੀ ਠੋਸ ਇਹਦੇ ਤੇ ਟਾਹਲੀ ਲੱਗੀ ਹੋਈ ਹੈ ਤੇ ਕਿੰਗ ਸਾਈਜ਼ ਦੇ ਵਿੱਚ ਇਹ ਬੈੱਡ ਬਣਿਆ ਹੋਇਆ ਹੈਗਾ, ਪਿੱਲਰ ਵਾਲਾ ਬੈੱਡ। ਇਹ ਆਮ ਤੌਰ ਤੇ ਮਾਰਕੀਟ ਦੇ ਵਿੱਚ ਇਹਨਾਂ ਵਿਰਾਸਤੀ ਚੀਜ਼ਾਂ ਦਾ ਕੋਈ ਰੇਟ ਨਹੀਂ ਹੈਗਾ, ਕਿਉਂਕਿ ਇਹਨੂੰ ਹਰ ਕੋਈ ਕਾਰੀਗਰ ਨਹੀਂ ਇਹਨੂੰ ਤਿਆਰ ਕਰਦਾ, ਵੀ ਆਪਾਂ ਕਹਿੰਦੇ ਕੋਈ ਆਮ ਕਾਰੀਗਰ ਇਹਨੂੰ ਤਿਆਰ ਕਰ ਦੂਗਾ। ਨਾ ਕਿਸੇ ਨੂੰ ਓਰੀਜਨਲ ਪਿੱਤਲ ਮਿਲਦਾ ਹੈਗਾ ਤੇ ਨਾ ਮਤਲਬ ਇਹਦਾ ਸਿਸਟਮ ਵੀ ਕੋਈ ਵੀ ਆਮ ਕਾਰੀਗਰ ਨਹੀਂ ਤਿਆਰ ਕਰ। ਜੇ ਕੋਈ ਬੰਦਾ ਤਿਆਰ ਕਰ ਵੀ ਦੇਵੇ ਤਾਂ ਅਵੱਲਾ ਜਾਂ ਤੇਰਵਾਂ ਰੇਟ ਹੋਊਗਾ ਜੋ ਬੰਦੇ ਦੇ, ਜਿਵੇਂ ਤੁਸੀਂ ਕਿਹਾ ਹੈਗਾ ਵੀ ਹਿਸਾਬ 'ਚ ਨਹੀਂ ਆ ਸਕਦਾ।
ਆਮ ਕਰੀਗਾ।
ਡੇਢ ਲੱਖ ਕੋਈ ਲੱਖ ਮੰਗੂਗਾ, ਕਿਉਂਕਿ ਇਹ ਐਂ ਤਾਂ ਹੈ ਨਹੀਂ ਵੀ ਇਹ ਮੇਰੇ ਸ਼ੋਰੂਮ ਤੇ ਮਿਲ ਗਿਆ ਤੁਹਾਨੂੰ ਬਰਾਬਰ ਦੇ ਸ਼ੋਰੂਮ ਤੇ ਮਿਲ ਜੂਗਾ, ਕਿਸੇ ਹੋਰ ਸ਼ੋਰੂਮ ਤੇ ਮਿਲ ਜੂਗਾ। ਇਹ ਸਿਲੈਕਟਡ ਸ਼ੋਰੂਮਾਂ ਦੀ ਚੀਜ਼ ਹੋਊਗੀ। ਤੇ ਤੁਹਾਨੂੰ ਪਤਾ ਜਿਵੇਂ ਹੁਣ ਅਸੀਂ ਜੋ ਵੀ ਅਸੀਂ ਚੀਜ਼ ਆਪ ਹੀ ਬਣਾਉਂਦੇ ਹਾਂ ਤੇ ਆਪ ਸੇਲ ਕਰਦੇ ਹਾਂ, ਇੱਕ ਜੈਨੂਅਨ ਮਾਰਜਨ ਦੇ ਨਾਲ ਕੰਮ ਕਰਦੇ ਹਾਂ, ਕਮਾਈ ਕਰਦੇ ਹਾਂ, ਪਰ ਇੱਕ ਜਾਇਜ਼ ਕਮਾਈ ਕਰਦੇ ਹਾਂ। ਇਹ ਸਾਰਾ ਅਸੀਂ ਕੰਪਲੀਟ ਬੈੱਡ ਸਿਰਫ ਸੱਠ ਹਜ਼ਾਰ ਰੁਪਏ ਦੇ ਵਿੱਚ ਦੇ ਰਹੇ ਹਾਂ।
ਤੇ ਵੀ ਕੁਆਲਿਟੀ ਦੀ ਆਪਾਂ ਗੱਲ ਕਰੀਏ ਵੀ ਇਹਦੇ ਵਿੱਚ ਸਪੇਸ ਕਿੰਨੀ ਕੁ ਮਿਲ ਜੂ ਆਪਾਂ ਨੂੰ ਪੂਰੀ ਖੁੱਲੀ ਡੁੱਲੀ?
ਆ ਤੁਹਾਡੇ ਮੂਹਰੇ ਆ ਸਪੇਸ ਤਾਂ ਬਹੁਤ ਖੁੱਲੀ ਡੁੱਲੀ ਸਪੇਸ ਹੈ।
ਤੁਸੀਂ ਦੇਖ ਸਕਦੇ ਹੋ, ਚਾਹੇ ਆਪਾਂ ਵੱਡੇ ਵੱਡੇ ਆਪਾਂ ਕਹਦੀਏ ਕੰਬਲ ਵੀ ਟੁੱਟਦਾ ਟੁੱਟਦਾ ਨਹੀਂ ਭਰਨਾ
ਨਟ ਉੱਤੇ ਚੜ੍ਹ ਕੇ ਦੇਖ ਲਓ।
ਚੜ੍ਹਦਾ, ਇਹ ਤਾਂ ਕੋਈ ਗੱਲ ਨਹੀਂ ਐ, ਤਾਂ ਅਸੀਂ ਵੀ ਉਹ ਕਰਕੇ ਦੇਖ ਲੈਂਦੇ ਹਾਂ।
ਹਾਂਜੀ ਹਾਂ।
ਤੇ ਬਈ ਆਪਾਂ ਨੂੰ ਜਿਵੇਂ ਕਹਿ ਦਈਏ ਵੀ ਨਾਲ ਵੀ ਆਪਾਂ ਨੂੰ ਬਸ ਆਹ ਫਿਰ ਸ਼ੋਅ ਦਿੱਤੀ ਹੋਈ ਹੈ ਇਕੱਲੀ ਬਈ, ਜਿਵੇਂ ਆਹ ਦਿਖ ਰਿਹਾ ਵੀ ਆਪਾਂ ਨੂੰ ਤਾਂ ਐਵੇਂ ਕੁੰਡੇ ਲਾਏ ਹੁੰਦੇ ਨੇ ਨਾਲ ਖਿੱਚਣ ਵਾਸਤੇ, ਇਹ ਸ਼ੋਅ ਆ
ਕਿਹੜੀ? ਹਾਂ ਨਹੀਂ, ਇਹ ਦਰਾਜ ਦਰਾਜ ਬਣੇ ਹੋਏ ਨੇ, ਦਰਾਜ ਬਣੇ ਹੋਏ ਨੇ। ਇਹ ਦਰਾਜ ਤੁਸੀਂ ਖੋਲੋ, ਖੁੱਲ ਜਾਣਗੇ। ਇਹ ਸਾਈਡ ਤੋਂ ਖੋਲੋ।
ਬਈ। ਅੱਛਾ ਵੀ ਸਾਈਡ ਤੋਂ ਦੇਖੋ ਕਿਆ ਖੂਬਸੂਰਤੀ ਆ, ਫੇਰ ਤਾਂ ਵੀ ਖਰੀਦ ਸਕਦਾ ਜੇ ਮੈਂ ਸਿੱਖ ਗਿਆ।
ਹਾਂ, ਐਂ ਸਿੱਖ ਗਏ ਜੀ, ਸਿੱਖ ਗਏ। ਹਾਂ, ਸਿੱਖ ਖਰੀਦ ਸਕਦਾ, ਪਰ ਇਕੱਲੇ ਸਿੱਖਣ ਨਾਲ ਨਹੀਂ ਨਾ ਖਰੀਦਿਆ ਜਾਂਦਾ।
ਤੇ ਬਈ ਆਪਾਂ ਗੱਲ ਕਰੀਏ ਵੀ ਆਪਾਂ ਚੇਂਜਸ ਵਗੈਰਾ ਕਰਾਉਣਾ ਹੋਵੇ ਕੁਛ ਤੇ ਇਹਦੇ ਵਿੱਚ ਕਰ ਦੋਗੇ ਕੁਛ?
ਸਾਰੇ ਤਰ੍ਹਾਂ ਦੀ ਹੋ ਸਕਦੀ ਹੈ, ਮਤਲਬ ਇਹ 'ਚ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਾ। ਪਿੱਲਰਾਂ ਨੇ ਲੈਣਾ, ਆਪਾਂ ਹੋਰ ਕੋਈ ਡਿਜ਼ਾਈਨ ਲੈਣਾ ਹੈ, ਆਪ ਕਿਵੇਂ
ਉਹ ਤਾਂ ਫਿਰ ਲਿਮਟਿਡ ਹੋਊਗੀ ਬਈ, ਜੇ ਆਪਾਂ ਕਹਿ ਦਈਏ ਵੀ ਆਪਾਂ ਨੂੰ ਇਕੱਲੇ ਆਹ ਇਹਦੇ ਵਿੱਚ ਡਿਜ਼ਾਈਨਿੰਗ ਮਿਲ ਜੂ ਇਹਦੇ ਵਿੱਚ, ਤਾਂ ਤੁਸੀਂ ਵੀ ਕਿਸੇ
ਨਹੀਂ, ਮਤਲਬ ਪਿੱਲਰਾਂ ਦੇ ਨਾਲ ਆਪਾਂ ਸਾਈਡ ਤੇ ਆਪਾਂ ਥੋੜਾ ਰੇਟ ਘਟਾਉਣਾ ਇਹਦਾ, ਸਾਈਡ ਤੇ ਵਰਕ ਹੋਇਆ ਹੋਇਆ, ਸਾਈਡ ਆਪਾਂ ਪਲੇਨ ਲੈ ਸਕਦੇ ਹਾਂ। ਇਹਦੀ ਪਾਲਿਸ਼ ਆਪਾਂ ਚੇਂਜ ਕਰਵਾ ਸਕਦੇ ਹਾਂ, ਪਿੱਤਲ ਲਵਾਉਣਾ ਨਹੀਂ ਲਵਾਉਣਾ, ਉਹ ਚੀਜ਼ਾਂ ਹੋ ਸਕਦੀਆਂ ਨੇ।
ਆਪਣੀ ਮਨ ਮਰਜ਼ੀ ਦੇ ਨਾਲ ਕਸਟਮਾਈਜ਼ ਕਰਵਾ ਸਕਦੇ।
ਹਾਂ, ਮਤਲਬ ਜਿਵੇਂ ਮਰਜ਼ੀ ਕਸਟਮਾਈਜੇਸ਼ਨ ਬੰਦਾ ਕਰ ਸਕਦਾ ਹੈ। ਇਹਦੇ ਨਾਲ ਦੀ ਬੰਦਾ ਅਲਮਾਰੀ ਬਣਾ ਸਕਦਾ ਗਾ, ਇਹਦੇ ਨਾਲ ਦਾ ਐਲਈਡੀ ਪੈਨਲ ਵੀ ਬਣਾ ਸਕਦਾ ਹੈ। ਜੋ ਬੰਦਾ ਚੀਜ਼ ਕਹੂਗਾ, ਜੋ ਸਾਨੂੰ ਫੋਟੋ ਦੇਵੇ, ਇੱਕ ਜੈਨੂਅਨ ਚੀਜ਼ ਹੋਵੇ, ਅਸੀਂ ਬਣਾ ਦਾਂਗੇ, ਕੋਈ ਦਿੱਕਤ ਨਹੀਂ ਹੈਗੀ।
ਇਹ ਆਪਣੇ ਸ਼ਹਿਰ ਬਰਨਾਲੇ ਦੇ ਵਿੱਚ ਮੈਂ ਤਾਂ ਛੱਡੋ, ਮੈਂ ਪੰਜਾਬ ਦੇ ਵਿੱਚ ਪਹਿਲੀ ਵਾਰ ਦੇਖਿਆ, ਮੈਂ ਹੈਰਾਨ ਹੋ ਗਿਆ ਵੀ ਆਹ ਬੈੱਡ ਆਪਣੇ ਮਿਲ ਸਕਦਾ। ਵੀ ਮੈਂ ਕਹਿੰਦਾ ਇਹ ਆਰਡਰ ਤੇ ਤਿਆਰ ਹੁੰਦੇ ਨੇ ਬਈ ਜ਼ਿਆਦਾ।
ਜੀ ਹਾਂ। ਹਾਂ, ਆਰਡਰ ਤੇ ਤਿਆਰ ਹੁੰਦੇ। ਜਿਵੇਂ ਪਹਿਲੇ ਤੁਸੀਂ ਤੁਹਾਨੂੰ ਦੱਸਿਆ ਜੀ ਆਸਟ੍ਰੇਲੀਆ ਜਾਣਾ ਹੈਗਾ, ਆਹ ਤੁਸੀਂ ਸਮਾਨ ਪੈਕ ਕੀਤਾ ਹੋਇਆ ਦੇਖ ਰਹੇ ਹੋ, ਸਾਰਾ ਇਹ ਬਾਹਰਲੀਆਂ ਕੰਟਰੀਆਂ ਦੇ ਵਿੱਚ ਹੀ ਸਮਾਨ ਜਾਂਦਾ ਹੈਗਾ। ਜੋ ਵੀ ਬੰਦਾ ਸਾਨੂੰ ਕੋਈ ਫੋਟੋ ਵੀਡੀਓ ਦਿੰਦਾ, ਉਹੀ ਚੀਜ਼ ਤਿਆਰ ਹੋ ਜਾਂਦੀ ਹੈ। ਇਹ ਬੈੱਡ ਦੇ ਨਾਲ ਹੀ ਬੰਦੇ ਨੇ ਸੇਮ ਰੂਮ ਦੇ ਵਿੱਚ ਰੱਖਣਾ। ਇੱਕ ਤੁਹਾਨੂੰ ਸਟੋਰੇਜ ਆਹ ਬੀਅਰ ਬਾਰ ਦਿਖਾਉਣਾ ਗਾ ਮੈਂ।
ਅੱਛਾ।
ਇਹ ਜਿਹੜਾ ਬੀਅਰ ਬਾਰ ਬਣਿਆ ਹੋਇਆ, ਅੰਦਰ ਇਹਦੇ ਬੋਤਲਾਂ ਵਗੈਰਾ ਰੱਖੀਆਂ ਜਾਂਦੀਆਂ ਹੈਗੀਆਂ, ਵਿਸਕੀ ਵਾਲੇ ਗਲਾਸ ਹੋ ਗਏ, ਸ਼ਾਟਸ ਵਾਲੇ ਗਲਾਸ ਹੋ ਗਏ, ਵਾਈਨ ਵਾਲੇ ਗਲਾਸ ਹੋ ਗਏ, ਸਾਰੇ ਤਰ੍ਹਾਂ ਦੇ ਆਪਾਂ ਇਹ 'ਚ ਗਲਾਸ ਰੱਖ ਸਕਦੇ ਹਾਂ।
ਸ਼ੇਪ ਵੀ ਬਹੁਤ ਲੱਗ ਗਈ।
ਇਹ ਉਹ ਬੈੱਡ ਦੇ ਨਾਲ ਚੀਜ਼ ਰੱਖਣੀ ਹੈ।
ਬੈੱਡ ਦੇ ਨਾਲ ਹੀ ਕੁਆਲਿਟੀ ਮੈਚ ਹੁੰਦੀ ਇਹਦੀ ਵੀ, ਕਲਰ ਵਗੈਰਾ ਵੀ।
ਹਾਂਜੀ ਹਾਂ, ਹਾਂਜੀ ਹਾਂ,
ਆਪਾਂ ਜੇ ਕੁਝ ਹੋਰ ਵੀ ਤਿਆਰ ਕਰਵਾਉਣਾ ਹੋਵੇ ਲਹਿਦਾ ਵੀ, ਫੋਟੋ ਭੇਜ ਕੇ ਤੁਸੀਂ ਤਿਆਰ ਕਰ ਦੋਗੇ ਜੀ?
ਹਾਂ ਤਿਆਰ ਕਰ ਦਿੰਦੇ ਹਾਂ, ਕੋਈ ਚੱਕਰ ਨਹੀਂ ਹੈਗਾ।
ਵੀ ਪ੍ਰਾਈਸ ਤਾਂ ਨਹੀਂ ਫਿਰ ਜ਼ਿਆਦਾ ਲਾਉਂਦੇ ਵੀ ਹਾਂ ਵੀ ਤਿਆਰ ਤਾਂ ਅਸੀਂ ਕਰਨਾ?
ਨਹੀਂ ਨਹੀਂ, ਮਤਲਬ ਜੈਨੂਅਨ ਪ੍ਰਾਈਸ ਹੋਊਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ ਪ੍ਰਾਈਸ ਤਾਂ ਹੁਣ ਬੈੱਡ ਦਾ ਤੁਸੀਂ ਦੇਖ ਲਿਆ, ਸਾਡੇ ਪ੍ਰਾਈਸ ਮਾਰਜਨਸ ਦਾ ਖੈਰ ਪਤਾ ਲੱਗ ਹੀ ਹੈ ਕਿਸ ਤਰ੍ਹਾਂ ਦੇ ਸਾਡੇ ਪ੍ਰਾਈਸ ਹੋਣਗੇ, ਤਾਂ ਅਫੋਰਡੇਬਲ ਹੀ ਹੋਊਗਾ ਜੋ ਹੋਊਗਾ, ਤਾਂ ਰੇਂਜ ਤੋਂ ਬਾਹਰ ਨਹੀਂ ਹੁੰਦਾ ਕੰਮ।
ਠੀਕ ਹੈ ਬਾਈ ਜੀ, ਤੇ ਆਪਣੀ ਸ਼ਾਪ ਦਾ ਨਾਮ ਤੇ ਮੋਬਾਈਲ ਨੰਬਰ?
ਸਾਡੀ ਸ਼ਾਪ ਦਾ ਨਾਮ ਹੈ BARNALA WOODS ਤੇ ਮੋਬਾਈਲ ਨੰਬਰ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ, ਤੇ ਸਾਡੀ ਸ਼ਾਪ ਦਾ ਐਡਰੈਸ ਹੈ ਬੱਸ ਸਟੈਂਡ ਦੇ ਕੋਲੇ ਪ੍ਰੇਮ ਪ੍ਰਧਾਨ ਮਾਰਕੀਟ ਦੇ ਸਾਹਮਣੇ ਗਲੀ ਦੇ ਵਿੱਚ ਆਪਣਾ ਸ਼ੋਰੂਮ ਹੈ BARNALA WOODS ਦੇ ਨਾਮ ਤੇ।
ਠੀਕ ਹੈ, ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਮਿੱਤਰੋ, ਕਾਲ ਵੀ ਕਰ ਸਕਦੇ।